ਰਡਾਸੇ ਕਾ ਰਡ ਦੋ ਸੋਇਦਾ ਉਹਨੇ ਵੀ ਕਿਰਨਾ ਆਂ ਕਿ ਰੱਖੀ ਬੈਟੀ ਆ ਬੇ ਮਰਜਾਣੇ ਉਹ ਇੱਕ ਪਤਲੇ ਹੋਣ ਦੀ ਦਵਾਈ ਆ ਇਹ ਚ ਬੰਦੇ ਵੀ ਖਾ ਸਕਦੇ ਆ ਬੁਢਗਾ ਵੀ ਖਾ ਸਕਦੇ ਆ ਜਿਵੇਂ ਆ ਤੁਸੀਂ ਚਰਬੀ ਵਧਾ ਰੱਖੀ ਆ ਭੈਣੋ ਤੇ ਮੋਟਗਾ ਹੋਈਆਂ ਪੰਨਾਂ ਨਾ ਸੂਟ ਨਹੀਂ ਆਉਂਦੇ ਠੀਕ ਆ ਆ ਦੇਖੋ ਮੇਰੇ ਕਿਵੇਂ ਸੋਹਣੇ ਸੂਟ ਆਉਂਦੇ ਆ ਮੈਨੂੰ ਤਾਂ ਹੁਣ ਦੋ ਮਹੀਨੇ ਹੋ ਗਿਆ ਖਾਂਦੀ ਨੂੰ ਠੀਕ ਆ ਤੇ ਤੁਸੀਂ ਵੀ ਮੰਗਵਾ ਲਓ ਬਾਕੀ ਆ ਬਾਈ ਦਾ ਨੰਬਰ ਦਿੱਤਾ ਉੱਤੇ ਸੰਗਰੂਰ ਆ ਬਡਰੂਖਾ ਬਾਈਪਾਸੇ ਬਾਕੀ ਆ ਬਾਈ ਜੀ ਖੜਿਆ ਤੁਹਾਨੂੰ ਦੱਸ ਦੇਣਗੇ ਸਾਰੀ ਗੱਲ ਬਾਤ ਰਾਇੰਡਾ ਦਾਤਰੀ ਆਪਣਾ ਬਈ ਬਰੁਖਾ ਬਾਈਪਾਸ ਤੇ ਜੀਓ ਪੰਪ ਦੀ ਬੈਕ ਸਾਈਡ ਤੇ ਘਰ ਆ ਜਿਲ੍ਹਾ ਸਿਰਮੌਰ ਬੰਦਾ ਬਾਈ 996840878 ਆਪਣਾ ਫੋਨ ਨੰਬਰ ਆ ਆਨਲਾਈਨ ਵੀ ਮੰਗਾ ਸਕਦੇ ਨੇ ਆਪਣੇ ਘਰੇ ਵੀ ਆ ਕੇ ਲਿਆ ਸਕਦੇ ਨੇ ਤੇ ਬਹੁਤ ਵਧੀਆ ਦਾ ਰਿਜ਼ਲਟ ਆ ਆਏ ਨਾ ਸੋਚੋ ਦੇਸੀ ਆ ਕੋਈ ਇਹਦਾ ਕੋਈ ਨਹੀਂ ਹੈਗਾ ਵੀ ਕੋਈ ਨੁਕਸਾਨ ਆਪਾਂ ਨੂੰ ਕਰੂਗੀ ਹੈਨਾ ਇਹ ਜਿਵੇਂ ਚਰਬੀ ਵਗੈਰਾ ਫालतू ਹੁੰਦੀ ਆ ਤੇ weight ਵੀ ਇਹਦੇ ਨਾਲ ਬਹੁਤ ਜਲਦੀ ਘਟਦਾਗਾ ਤੇ ਦੇਸੀ ਗੱਲ ਬਾਤ ਆ ਸਾਰੀ ਸਮਿਲ ਵੀ ਬਹੁਤ ਘਾਟ ਬੜਾ ਥੈਂਕ ਯੂ